ਇਸ ਵੀਡੀਓ 'ਚ ਇਹ ਵੇਖਾਂਗੇ ਕਿ ਜਿਹੜੇ ਵੀ ਅਧਿਆਤਮਿਕ ਯਾਤਰਾ ਦੇ ਉੱਤੇ ਤੁਰਦੇ ਆ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹਨਾਂ ਦੇ ਅੰਦਰ ਨਾ ਬਾਕੀ ਲੋਕਾਂ ਦੇ ਨਾਲੋਂ ਜ਼ਿਆਦਾ ਦੁੱਖ ਹੁੰਦੇ ਆ। ਪਰ ਉਹ ਦੁੱਖ ਇੰਨੇ ਜ਼ਿਆਦਾ ਫਿਰ ਕਿਉਂ ਹੁੰਦੇ ਆ? ਤੁਸੀਂ ਆਲੇ ਦੁਆਲੇ ਦੇਖੋ ਤੇ ਕੁਝ ਲੋਕ ਤੁਹਾਨੂੰ ਦਿਖਣਗੇ ਵੀ ਉਹ ਇਸ ਜ਼ਿੰਦਗੀ ਦੇ ਅੰਦਰੋਂ ਖੁਸ਼ ਆ, ਮਾੜਾ ਮੋਟਾ ਦੁੱਖ ਹੋ ਸਕਦਾ ਪਰ ਬੜੇ ਵਧੀਆ ਵਾ, ਖੁਸ਼ੀ ਦੇ ਨਾਲ ਰਹਿੰਦੇ ਆ। ਪਰ ਜਿਹੜੇ ਅਧਿਆਤਮਿਕ ਯਾਤਰਾ ਦੇ ਅੰਦਰ ਚੱਲਦੇ ਆ, ਜੋ ਆਪਣੇ ਅੰਦਰ ਦੇ ਰਾਸਤੇ ਦੇ ਉੱਤੇ ਤੁਰਨ ਨੂੰ ਤਿਆਰ ਆ, ਜਿਨ੍ਹਾਂ ਨੇ ਅੱਗੇ ਅੱਗੇ ਇਸ ਧਰਤੀ ਨੂੰ ਪੰਜਵੀਂ ਡਾਇਮੈਂਸ਼ਨ 'ਚ ਸ਼ਿਫਟ ਕਰਾਉਣਾ ਵਾ, ਉਹਨਾਂ ਦੇ ਅੰਦਰ ਜ਼ਿਆਦਾਤਰ ਲੋਕ ਆ ਜਿਹੜੇ ਉਹ ਬਹੁਤ ਜ਼ਿਆਦਾ ਦੁਖੀ ਆ। ਉਹ ਜ਼ਿਆਦਾ ਦੁਖੀ ਕਿਉਂ ਆ? ਉਹਦਾ ਕਾਰਨ ਕੀ ਆ? ਉਸ ਦਾ ਕਾਰਨ ਹੀ ਇਸ ਵੀਡੀਓ 'ਚ ਦੇਖਾਂਗੇ। ਹੁਣ ਮੰਨ ਲਓ ਅਸੀਂ ਇਹ ਦੁਨੀਆ 'ਤੇ ਆਏ, ਸਾਨੂੰ ਬਹੁਤ ਜ਼ਿਆਦਾ ਦੁੱਖ ਆ। ਹੁਣ ਉਹ ਜਿਹੜਾ ਦੁੱਖ ਆ ਉਹ ਸਾਨੂੰ ਇੱਕ ਪਾਸੇ ਦੇ ਵੱਲ ਲੈ ਕੇ ਜਾਣ ਨੂੰ, ਹੁਣ ਵੈਸੇ ਤਾਂ ਕਾਫੀ ਕਾਰਨ ਆ ਦੁੱਖ ਦੇ, ਪਰ ਉਹ ਇੱਕ ਪਾਸੇ ਦੇ ਵੱਲ ਲੈ ਕੇ ਜਾਣ ਨੂੰ ਉਹ ਫਿਰ ਉਹ ਕਾਰਨ ਕੀ ਅਸਲੀ? ਹੁਣ ਮੰਨ ਲਓ ਅਸੀਂ ਸੁੱਤੇ ਪਏ ਹਾਂ, ਠੀਕ ਆ, ਤਾਂ ਅਸੀਂ ਚੰਗੀ ਤਰ੍ਹਾਂ ਚੈਨ ਨਾਲ ਨਹੀਂ ਸੌਣਾ। ਫਿਰ ਅਸੀਂ ਕੀ ਕਰਾਂਗੇ, ਆਪਣੇ ਬੈੱਡ ਦੇ ਥੱਲੇ ਨਾ ਪਹਿਲੋਂ ਕੰਡੇ ਰੱਖ ਲਾਂਗੇ, ਫਿਰ ਉੱਤੇ ਸੌ ਜਾਂਗੇ। ਫਿਰ ਸਾਨੂੰ ਕੰਡੇ ਚੁੱਭੀ ਜਾਣੇ ਆ। ਜਦੋਂ ਕੰਡੇ ਚੁੱਭੀ ਜਾਣੇ ਆ ਤਾਂ ਸਾਨੂੰ ਨੀਂਦ ਸਵਾਦ ਨਾਲ ਨਹੀਂ ਆਉਣੀ, ਕਿਉਂਕਿ ਅਸੀਂ ਸੌਂ ਨਹੀਂ ਸਕਦੇ। ਇੱਦਾਂ ਹੀ ਆ ਨਾ, ਜੇ ਅਸੀਂ ਨਹੀਂ ਸੌਂ ਸਕਦੇ ਕਿਉਂਕਿ ਸਾਨੂੰ ਕੰਡੇ ਚੁੱਭੀ ਜਾਣ ਡੇ, ਉਹ ਸਾਨੂੰ ਦੁੱਖ ਦੇਈ ਜਾਂਦੇ ਆ। ਇਸ ਦੇ ਅੰਦਰ, ਇਸ ਸੁਪਨੇ ਦੇ ਅੰਦਰ ਅਸੀਂ ਇਸ ਆਖਰੀ ਸਮੇਂ ਦੇ ਅੰਦਰ, ਜਿਸ ਦੇ ਅੰਦਰ ਅਸੀਂ ਵਧੀਆ ਸੰਸਾਰ ਪ੍ਰਗਟ ਕਰਨਾ ਵਾ, ਉਸ ਦੇ ਅੰਦਰ ਆਪਣੀ ਜ਼ਿੰਦਗੀ ਅੰਦਰ ਅਸੀਂ ਖੁਦ ਹੀ ਬਹੁਤ ਸਾਰੇ ਦੁੱਖ ਚੁਣ ਕੇ ਆਏ ਹਾਂ। ਉਹ ਕਿਉਂ ਆ? ਕਿਉਂਕਿ ਅਸੀਂ ਇਸ ਸੁਪਨੇ ਦੇ ਅੰਦਰ ਸੁੱਤੇ ਨਾ ਰਹੀਏ। ਕਿਉਂਕਿ ਮੰਨ ਲਓ ਸਭ ਕੁਝ ਸਾਨੂੰ ਵਧੀਆ ਵਧੀਆ ਹੀ ਹੋਈ ਜਾਏ ਤਾਂ ਅਸੀਂ ਸੁਪਨੇ ਦੇ ਅੰਦਰੋਂ ਜਾਗਣਾ ਕਿਵੇਂ ਆ? ਸਾਨੂੰ ਤਾਂ ਇਹ ਸੁਪਨਾ ਵਧੀਆ ਲੱਗਿਆ ਜਾਣਾ, ਸਾਨੂੰ ਮਾਇਆ ਵਧੀਆ ਵਧੀਆ ਲੱਗੀ ਜਾਣੀ, ਫਿਰ ਮਾਇਆ ਤਾਂ ਬਹੁਤ ਵਧੀਆ, ਬਹੁਤ ਨਜ਼ਾਰੇ ਆ ਇਹਦੇ ਅੰਦਰ। ਜਿਹੜਾ ਨਜ਼ਾਰੇ ਆ ਉਹ ਜਿਹੜੇ ਆ ਦੁੱਖ ਨਹੀਂ ਆ ਸਾਨੂੰ, ਇਸ ਦੇ ਕਰਕੇ ਨਜ਼ਾਰੇ ਉਹ ਬਾਕੀ ਲੋਕਾਂ ਨੂੰ, ਸਾਨੂੰ ਨਹੀਂ। ਸਾਨੂੰ ਤਾਂ ਬੜੇ ਦੁੱਖ ਆ, ਜ਼ਿਆਦਾ ਲੋਕਾਂ ਨੂੰ ਦੁੱਖ ਆ, ਪਰ ਅਧਿਆਤਮਿਕ ਯਾਤਰਾ ਜਿਹੜੇ ਤੁਰਦੇ ਉਹਨਾਂ ਨੂੰ ਜ਼ਿਆਦਾ ਦੁੱਖ ਹੁੰਦਾ। ਕਿਉਂ ਆ? ਕਿਉਂਕਿ ਉਹਨਾਂ ਖੁਦ ਦੁੱਖ ਚੁਣੇ ਆ ਜ਼ਿਆਦਾ। ਕਿਉਂ? ਕਿਉਂਕਿ ਉਹ ਸੁਪਨੇ ਦੇ ਅੰਦਰ ਸੁੱਤੇ ਨਾ ਰਹਿਣ। ਜੇ ਤਾਂ ਸੁਪਨੇ ਦੇ ਅੰਦਰ ਸੁੱਤੇ ਰਹਿਣਗੇ ਫਿਰ ਜਗਾਉਣ ਦੇ ਲਈ ਉਹ ਸ਼ੁਰੂਆਤ ਕਿਵੇਂ ਕਰਨਗੇ ਲੋਕਾਂ ਨੂੰ, ਖੁਦ ਦੇ ਅੰਦਰ ਕੰਮ ਕਿਵੇਂ ਕਰਨਗੇ? ਅਸੀਂ ਖੁਦ ਆਪਣੀ ਜ਼ਿੰਦਗੀ ਦੇ ਅੰਦਰ ਦੁੱਖ ਲਾਏ ਆ, ਮਾਧਿਅਮ ਕਹਿੰਦੇ ਜਿਹਨੂੰ ਕਿ ਮੀਡੀਅਮ ਲਾਏ ਆ ਕਿ ਅਸੀਂ ਇਸ ਸੁਪਨੇ ਤੋਂ ਜਾਗੀਏ। ਜੇ ਅਸੀਂ ਖੁਸ਼ ਹੋ ਗਏ ਸੁਪਨੇ ਦੇ ਅੰਦਰ ਫਿਰ ਤਾਂ ਸੁੱਤੇ ਰਹਿਣਾ, ਜਾਗਣਾ ਕਿਵੇਂ? ਹੁਣ ਸੁਪਨੇ ਦੇ ਅੰਦਰ ਜਾਗਣ ਦਾ ਤਾਂ ਸਮਾਂ ਆ ਗਿਆ ਵਾ। ਇਸ ਕਰਕੇ ਤਾਂ ਇੰਨੇ ਲੋਕ ਇੰਨੇ ਦੁਖੀ ਆ। ਜਦ ਦੁਖੀ ਹੋਣਗੇ ਫਿਰ ਹੀ ਆਲੇ ਦੁਆਲੇ ਵੇਖਣਗੇ ਵੀ ਕੀ ਗੱਲ ਹੋਣ ਕੀ ਡਈ ਹੈ, ਇੰਨਾ ਜ਼ਿਆਦਾ ਦੁੱਖ ਕਿਉਂ ਆ? ਜੇ ਮੇਰੀ ਜ਼ਿੰਦਗੀ ਅੰਦਰ ਸਭ ਕੁਝ ਲਗਭਗ ਹੈਗਾ ਹੀ ਆ, ਪਰ ਫਿਰ ਵੀ ਮੈਂ ਦੁਖੀ ਹਾਂ। ਹੁਣ ਤਾਂ ਨਹੀਂ ਆ, ਹੁਣ ਤਾਂ ਚਲੋ ਮੈਂ ਚੇਤਨਾ 'ਤੇ ਕੰਮ ਕੀਤਾ ਏ, ਪਰ ਮੰਨ ਲਓ ਪੁਰਾਣੇ ਟਾਈਮ 'ਤੇ ਕਾਫੀ ਜ਼ਿਆਦਾ ਦੁੱਖ ਸੀ ਮੇਰਾ।
ਤੇ ਹੁਣ ਵੀ ਹੈਗਾ ਹੈ, ਪਰ ਪੁਰਾਣੇ ਟਾਈਮ 'ਤੇ ਜ਼ਿਆਦਾ ਸੀ। ਬਹੁਤ ਜ਼ਿਆਦਾ ਦੁੱਖ ਦੇ ਰਾਸਤੇ ਦੇ ਉੱਤੋਂ ਮੈਂ ਤੁਰ ਕੇ ਇੱਥੇ ਆਇਆ। ਤੇ ਇਸ ਤਰ੍ਹਾਂ ਦੇ ਰਾਸਤੇ ਦੇ ਅੰਦਰੋਂ ਬਹੁਤ ਸਾਰੇ ਲੋਕ ਤੁਰ ਕੇ ਆਉਣ ਡੇ, ਤੇ ਉਹਨਾਂ ਨੂੰ ਲੱਗਦਾ ਵਾ ਵੀ ਹਾਂ ਵੀ ਜ਼ਿੰਦਗੀ ਦੇ ਅੰਦਰ ਬਹੁਤ ਜ਼ਿਆਦਾ ਦੁੱਖ ਆ, ਤਾਂ ਅਸੀਂ ਦੁਨਿਆਵੀ ਚੀਜ਼ਾਂ ਦੇ ਨਾਲ ਕਰਕੇ ਅਸੀਂ ਸੁੱਖ ਪਾਲਾਂਗੇ। ਪਰ ਸੁੱਖ ਪੈਣਾ ਨਹੀਂ, ਕਿਉਂਕਿ ਉਹ ਦੁਨਿਆਵੀ ਚੀਜ਼ਾਂ ਜਿਹੜੀਆਂ ਵਾ ਉਹ ਸਾਨੂੰ ਉਹ ਦੁੱਖ ਅੰਦਰ ਮੰਨ ਲਓ ਕਿ ਖਾਲੀਪਣ ਆ, ਉਸ ਖਾਲੀਪਨ ਨੂੰ ਹੀ ਭਰਦੇ ਹਾਂ ਬਾਹਰੋਂ। ਬਾਹਰੋਂ ਕੋਈ ਚੀਜ਼ ਮੰਨ ਲਓ ਅੰਦਰ ਪਾ ਦਈਏ, ਪਰ ਜਿਹੜਾ ਮੰਨ ਲਓ ਅੰਦਰ ਮੰਨ ਲਓ ਇੱਕ ਖੂਹ ਆ, ਠੀਕ ਹੈ, ਹੁਣ ਖੂਹ ਅੰਦਰ ਥੱਲੋਂ ਕੁਝ ਵੀ ਨਹੀਂ ਆ, ਥੱਲਿਓਂ ਬੰਦ ਨਹੀਂ ਆ। ਹੁਣ ਖੂਹ ਦੇ ਅੰਦਰ ਸੁੱਟਾਂਗੇ ਤਾਂ ਥੱਲਿਓਂ ਸਿੱਧੀ ਥੱਲੇ ਚੀਜ਼ ਆਈ ਜਾਣੀ, ਉਹ ਤਾਂ ਭਰਨਾ ਹੀ ਨਹੀਂ ਕਿ ਨਹੀਂ। ਮੰਨ ਲਓ ਘੜਾ ਵਾ, ਘੜਾ ਥੱਲੋਂ ਟੁੱਟਾ ਵਾ, ਉੱਤੋਂ ਪਾਣੀ ਪਾਵਾਂਗੇ ਤਾਂ ਭਰਨਾ ਹੀ ਨਹੀਂ, ਕਿਉਂਕਿ ਥੱਲਿਓਂ ਟੁੱਟਾ, ਥੱਲਿਓਂ ਪਾਣੀ ਵਗੀ ਜਾਣਾ। ਇਸ ਤਰ੍ਹਾਂ ਜਿਹੜੀ ਦੁਨਿਆਵੀ ਚੀਜ਼ਾਂ ਸਾਨੂੰ ਅੰਦਰੋਂ ਭਰਨੀਆਂ ਹੀ ਨਹੀਂ ਉਹਨੇ, ਉਹਨੇ ਸਾਡਾ ਜਿਹੜਾ ਦੁੱਖ ਪੂਰਾ ਕਰਨਾ ਹੀ ਨਹੀਂ, ਕਿਉਂਕਿ ਉਹ ਖੇਡ ਅੰਦਰ ਦੀ ਆ। ਜਿੰਨਾ ਚਿਰ ਅਸੀਂ ਆਪਣੇ ਅੰਦਰ ਕੰਮ ਨਾ ਕਰਾਂਗੇ, ਚੇਤਨਾ ਦਾ ਪੱਧਰ ਨਾ ਵਧਾਵਾਂਗੇ, ਤੇ ਇਸ ਦੁੱਖ ਤੋਂ ਰਾਹਤ ਨਹੀਂ ਪੈਣੀ। ਜਿਹੜਾ ਸੁੱਖ ਆ, ਸਾਡਾ ਅਸਲੀ ਸਰੂਪ ਆ, ਉਸ 'ਤੇ ਉਲਟੇ ਐਕਸਪੀਰੀਅੰਸ ਕਰਦੇ ਲਈ ਇਸ ਧਰਤੀ 'ਤੇ ਆਏ ਹਾਂ। ਇਹ ਸਾਰਾ ਐਕਸਪੀਰੀਅੰਸ ਹੁਣ ਖਤਮ ਹੋਣ ਡਿਆ ਵਾ। ਹੁਣ ਇਹ ਸਾਰਾ ਦੁੱਖ ਬਾਹਰ ਨਿਕਲਣਾ ਵਾ। ਇੰਨੇ ਹਜ਼ਾਰਾਂ ਲੱਖਾਂ ਸਾਲਾਂ ਦਾ ਉਹ ਬਾਹਰ ਨਿਕਲਣਾ ਵਾ, ਉਹ ਡਿਜ਼ੋਲਵ ਹੋਣਾ ਵਾ ਇਸ ਆਲੇ ਦੁਆਲੇ ਆਪਣੀ ਊਰਜਾ ਦੇ ਅੰਦਰ ਸਭ ਕੁਝ ਮਿਟਣਾ ਵਾ। ਅਤੇ ਇਹ ਅਸੀਂ ਖੁਦ ਚੁਣ ਕੇ ਆਏ ਹਾਂ। ਹੋ ਸਕਦਾ ਵੀ ਬਹੁਤ ਸਾਰੇ ਲੋਕ ਕਹਿਣ ਵੀ ਇੱਦਾਂ ਕਿਵੇਂ ਹੋ ਸਕਦਾ, ਸਾਨੂੰ ਤਾਂ ਦੁੱਖ ਨਹੀਂ ਚਾਹੀਦੇ, ਸਾਨੂੰ ਤਾਂ ਸੁੱਖ ਸੁੱਖ ਚਾਹੀਦੇ ਆ। ਪਰ ਇਹ ਦੁੱਖ ਅਸੀਂ ਖੁਦ ਚੁਣੇ ਆ ਜ਼ਿਆਦਾ। ਜਿਹੜੇ ਅਧਿਆਤਮਿਕ ਯਾਤਰਾ 'ਤੇ ਜਿਹੜੇ ਤੁਰਦੇ ਆ ਨਾ, ਉਹਨਾਂ 'ਤੇ ਜ਼ਿਆਦਾ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ ਕਈਆਂ 'ਤੇ ਤਾਂ ਬਹੁਤ ਜ਼ਿਆਦਾ। ਅਤੇ ਇਹ ਹੀ ਸਾਨੂੰ ਇਹ ਸੁਪਨੇ ਦੇ ਉੱਤੋਂ ਜਗਾਉਣ ਡੇ ਆ। ਅਤੇ ਇਹ ਇੱਕ ਸਮਾਂ ਸਾਨੂੰ ਆ ਜਾਣਾ, ਸਾਨੂੰ ਪਤਾ ਲੱਗ ਜਾਣਾ ਵੀ ਸਾਡੀ ਜ਼ਿੰਦਗੀ 'ਚ ਦੁੱਖ ਕਿਉਂ ਹੈ, ਜਦੋਂ ਅਸੀਂ ਇਸ ਰਸਤੇ ਦੇ ਉੱਤੇ ਤੁਰਾਂਗੇ। ਤੇ ਇਹ ਆ ਆਪਣੀ ਜ਼ਿੰਦਗੀ 'ਚ ਦੁੱਖ ਕਿਉਂ ਆ, ਅਧਿਆਤਮਿਕ ਯਾਤਰਾ 'ਤੇ ਜਿਹੜਾ ਤੁਰਦਾ ਹੈ ਉਹਦੀ ਜ਼ਿੰਦਗੀ ਦੇ ਅੰਦਰ। ਅਤੇ ਠੀਕ ਹੈ ਜੀ, ਇਸ ਵੀਡੀਓ 'ਚ ਇਹ ਕਹਿਣਾ ਹੈ।